ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਦੇ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈਗਾ। ਤੇ ਅੱਜ ਦੀ ਵੀਡੀਓ ਆਪਾਂ ਆਪਣੇ ਪਿੰਡ ਭਲਾਈਆਣੇ ਸ਼ੂਟ ਕਰ ਰਹੇ ਹਾਂ। ਆਪਣੇ ਪਿੰਡ ਤੋਂ ਬਾਈ ਹਰਮੀਤ ਸਿੰਘ ਅਤੇ ਸਾਹਿਬ ਚੰਦ ਤੋਂ ਬਾਈ ਗੁਰਸੇਵਕ ਹੋਰਾਂ ਨੇ ਇੱਕ 911 ਮੋਡੀਫਾਈ ਕਰਿਆ ਬਾਈ ਜੀ, ਬਹੁਤ ਸੋਹਣਾ ਕੰਮ ਕੀਤਾ। ਬਾਈ ਹੋਰਾਂ ਦਾ ਹੈਗਾ ਕਿਸਾਨ ਏਕਤਾ ਵਰਕਸ਼ਾਪ ਨਾਂ ਤੇ, ਇਹ ਜਿਹੜਾ ਟਰੈਕਟਰਾਂ ਦਾ ਕੰਮ ਕਰਦੇ ਆ, ਰਿਪੇਅਰ ਦਾ ਤੇ ਮੋਡੀਫਿਕੇਸ਼ਨ ਦਾ। ਇਹ ਟਰੈਕਟਰ 911 ਤਿਆਰ ਕੀਤਾ, ਆਪਣੇ ਹੀ ਪਿੰਡ ਦੇ ਅੰਕਲ ਜਗਤਾਰ ਸਿੰਘ ਹੋਰਾਂ ਨੇ ਟਰੈਕਟਰ ਤਿਆਰ ਕਰਵਾਇਆ ਹੈਗਾ। ਤੇ ਬਾਈ ਹੋਰਾਂ ਤੋਂ ਜਾਣਕਾਰੀ ਲੈਂਦੇ ਆ ਕੀ ਕੀ ਇਹਦੇ 'ਚ ਚੇਂਜਸ ਕੀਤੇ ਗਏ ਨੇ, ਕੀ ਕੁਝ ਨਵਾਂ ਕੀਤਾ ਹੈਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਸੋਹਣਾ ਬਹੁਤ ਤਿਆਰ ਹੋਇਆ ਹਨਾ। ਤੇ ਆਜੋ ਬਾਈ ਹਰਮੀਤ ਹੋਰਾਂ ਤੋਂ ਜਾਣਕਾਰੀ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਈ ਟਰੈਕਟਰ ਬਾਰੇ ਦੱਸਿਓ ਵੀ ਇਹ ਤੁਹਾਡੇ ਕੋਲੇ ਆਇਆ ਕਿਵੇਂ, ਕਿਵੇਂ ਕਹਾਣੀ ਬਣੀ, ਅੰਕਲ ਹੋਰਾਂ ਨੇ ਤੁਹਾਨੂੰ ਤਿਆਰ ਕਰਨ ਲਈ ਕਿਹਾ ਸੀਗਾ ਜੀ?
ਇਹ ਜੀ ਅਸੀਂ ਪਹਿਲਾਂ ਇਹਨਾਂ ਦਾ ਕੰਮ ਕਰਿਆ ਸੀ ਟਰੈਕਟਰ ਦਾ, ਪਿਛਲੇ ਹਿੱਸੇ ਦਾ, ਗੇਅਰ ਗੂਰ ਦਾ। ਇਹਨਾਂ ਨੂੰ ਮਤਲਬ ਕੰਮ ਸਾਡਾ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਆਪਾਂ ਇੱਕ ਟਰੈਕਟਰ ਪਿੰਡ ਦੇ ਵਿੱਚ ਤਿਆਰ ਕਰਿਆ ਸੀਗਾ। ਉਹ ਇਹਨਾਂ ਨੇ, ਚਾਚਾ ਜੀ ਨੇ ਦੇਖਿਆ ਸੀਗਾ ਟਰੈਕਟਰ, ਇਹਨਾਂ ਨੂੰ ਸੋਹਣਾ ਲੱਗਿਆ, ਫਿਰ ਤਿਆਰ ਕਰਿਆ ਜੀ ਇਹ।
ਠੀਕ ਹੈ ਜੀ। ਹਾਂਜੀ, ਠੀਕ ਹੈ ਬਾਈ।
ਹਾਂਜੀ।
ਇਹਦੀ ਮੋਟੀ ਮੋਟੀ ਗੱਲ ਕਰੀਏ ਬਾਈ, ਕੀ ਕੀ ਇਹਦੇ ਚ ਜਿਹੜੇ ਬਦਲਾਅ ਕੀਤੇ ਗਏ ਨੇ, ਨਵਾਂ ਕੀ ਕੀਤਾ?
ਬਦਲਾਅ ਜੀ ਤੁਹਾਨੂੰ ਦਿਖਾ ਦਿੰਦੇ ਆ, ਨੇੜੇ ਆ ਜਾਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਸਭ ਤੋਂ ਪਹਿਲਾਂ ਤਾਂ ਆਪਾਂ ਪੈਰਦਾਨ ਚੇਂਜ ਕਰਿਆ ਜੀ, ਆ ਛੋਟੇ ਲਾਏ ਆ ਬਈ, ਬਾਕੀ ਰੀਜਨਲ ਹੀ ਸਾਰਾ। ਦੋਨਾਂ ਸਾਈਡ ਫੁੱਟ ਰੈਸਟ ਕਰੇ ਆ ਚੜ੍ਹਨ ਵਾਸਤੇ, ਇਹ ਆਪਣੇ ਖੁਦ ਦੇ ਬਣਾਏ ਹੋਏ ਆ ਜੀ।
ਠੀਕ ਹੈ ਬਾਈ। ਹਾਂਜੀ, ਸਾਰਾ ਇਹ ਤੁਸੀਂ ਵਰਕਸ਼ਾਪ ਤੇ ਕੀਤਾ ਕੰਮ ਹਨਾ?
ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਆ ਜੀ, ਆਹ ਪਾਈਪਾਂ ਦੀ ਚੇਂਜਸ ਕਰੀਏ।
ਠੀਕ ਹੈ ਬਾਈ।
ਕੰਪਨੀ ਬੈਂਡ ਹੀ ਆ ਪਾਵਰ ਸਟੀਅਰਿੰਗ।
ਹਾਂਜੀ,
ਇੱਥੇ ਨਾ ਇਹਨਾਂ ਨੇ ਰਬੜ ਦੀਆਂ ਪਾਈਪਾਂ ਪਾ ਕੇ ਵੱਡੀਆਂ ਉੱਪਰ ਹੀ ਛੱਡਤੀਆਂ ਸੀ ਓਪਨ।
ਠੀਕ ਹੈ ਬਾਈ।
ਹਾਂਜੀ, ਉਹ ਭੈੜਾ ਲੱਗਦਾ ਸੀ, ਇਹ ਚੀਜ਼ ਦਾ ਕਰਿਆ ਜੀ। ਠੀਕ ਹੈ ਜੀ।
ਹਾਂਜੀ,
ਤੇ ਇੱਕ ਇਹ ਸਟਾਰਟ ਕਲੱਚ ਨੱਪ ਕੇ ਹੋਊਗਾ ਜੀ, ਗੇਅਰ 'ਚ ਨਹੀਂ ਹੁੰਦਾ। ਹਾਂਜੀ ਹਾਂਜੀ ਹਾਂਜੀ।
ਦਿਖਾਓਗੇ ਕਰਕੇ ਸਰ?
ਪਹਿਲਾਂ ਊਂ ਦਿਖਾ ਦਿਓ ਸਿੱਧਾ, ਸਟਾਰਟ ਨਹੀਂ ਹੁੰਦਾ ਜੀ ਇਹ।
ਠੀਕ ਹੈ।
ਹੁਣ ਕਲੱਚ ਨੱਪੂਗਾ ਤਾਂ ਸਟਾਰਟ ਹੋਊਗਾ ਜੀ।
ਇੱਕ ਨਵੀਂ ਚੀਜ਼ ਕੀਤੀ ਹੈ ਬਾਈ ਹੋਰਾਂ ਨੇ, ਇਹ ਤੋਂ ਜਿਹੜਾ ਟਰੈਕਟਰ ਚਾਬੀ ਲਾਈ ਆ ਉਹ ਤਾਂ ਠੀਕ ਆ।
ਹਾਂਜੀ। ਤੇ ਇੱਕ ਇਹਦੇ ਵਿੱਚ ਆਪਾਂ ਅਪਡੇਟ ਕੀਤੀ ਹੈ ਜੀ ਏਅਰ ਕਲੀਨਰ ਦੀ।
ਹਾਂਜੀ,
ਖਿੱਚ ਲਓ ਜੀ। ਇਹ 'ਚ ਆਪਾਂ ਸੁੱਕਾ ਏਅਰ ਕਲੀਨਰ ਲਾਇਆ ਜਿਹੜਾ।
ਠੀਕ ਆ ਬਾਈ।
ਹਾਂਜੀ। ਇੱਕ ਇਹਦੇ ਵਿੱਚ ਆਪਾਂ ਸੈਂਸਰ ਲੱਗਿਆ, ਜੇ ਚੋਕ ਹੋ ਗਿਆ ਤੇ ਡਰਾਈਵਰ ਨੂੰ ਉੱਥੇ ਮਤਲਬ ਇਹ ਜਾਣਕਾਰੀ ਦਊਗਾ ਵੀ ਚੋਕ ਹੋ ਗਿਆ ਤੇਰਾ ਏਅਰ ਕਲੀਨਰ।
ਹਾਂਜੀ, ਇਹ ਸੁੱਕੇ ਫਿਰ ਜਿਹੜਾ ਏਅਰ ਕਲੀਨਰ ਲਾਉਣ ਦਾ ਫਿਰ ਕੀ ਮਕਸਦ ਹੈਗਾ ਬਈ, ਇਹਦੇ ਨਾਲ ਕੀ ਫਰਕ?
ਮਕਸਦ ਇਹ ਹੈ ਜੀ, ਇਹਦੇ ਨਾਲ ਟਰੈਕਟਰ ਦੀ ਜ਼ਿੰਦਗੀ ਵੱਧਦੀ ਆ, ਪੰਜਾਬੀ ਦੇ ਵਿੱਚ ਜਿਹੜੀ ਆਪਣੀ ਗੱਲ।
ਠੀਕ ਆ ਬਾਈ, ਸਾਹ ਸੌਖਾ ਹੁੰਦਾ।
ਹਾਂਜੀ, ਸਾਹ ਸੌਖਾ, ਅੰਦਰ ਮਿੱਟੀ ਨਹੀਂ ਜਾਂਦੀ ਬਿਲਕੁਲ ਵੀ।
ਠੀਕ ਹੈ ਜੀ।
ਜਿਹੜਾ ਆਪਣਾ ਤੇਲ ਵਾਲਾ ਨਾ ਜੀ, ਉਹਦੇ ਵਿੱਚ ਜਦੋਂ ਟਰੈਕਟਰ ਬੁੜਕਦਾ, ਤੇਲ ਗਾਂਹ ਪਿਛਾਂਹ ਨਾਲ ਉਹ ਤੇਲ ਦੇ ਵਿੱਚ ਰੇਤਾ ਹੁੰਦਾ, ਉਹ ਗਾਂਹ ਅੰਦਰ ਜਾਂਦਾ, ਟਰੈਕਟਰ ਦੀ ਲਾਈਫ ਘੱਟ ਜਾਂਦੀ ਹੈ ਜੀ।
ਹਾਂਜੀ, ਠੀਕ ਆ ਬਾਈ।
ਹਾਂਜੀ। ਤੇ ਨਹੀਂ, ਇੰਜਨ ਜੈਨੂਅਨ ਕੰਪਨੀ ਮੈਂਡੀ ਹੈ ਜੀ।
ਇਹਦੇ ਫਿਰ ਇੰਜਨ 'ਚ ਵੀ ਕੋਈ ਬਦਲਾਅ ਕੀਤਾ ਹੈਗਾ ਬਾਈ? ਠੀਕ ਹੈ ਜੀ।
ਹਾਂਜੀ, ਇੰਜਨ ਕੋਈ ਬਦਲਾਅ ਨਹੀਂ ਕਰਿਆ ਵੀ ਉਹੀ 911 ਜਿਵੇਂ ਕੰਪਨੀ ਆਉਂਦੀ ਉਹੀ ਰੱਖਿਆ ਜੀ।
ਟਾਇਰ ਵੀ ਫਿਰ ਤੁਸੀਂ ਨਵੇਂ ਪਾਏ ਆ ਹਨਾ, ਦੇਖਿਆ ਜਾਏ ਚਾਰੇ ਟਾਇਰ ਨਵੇਂ ਪਾਏ ਹੋਏ ਨੇ।
ਹਾਂਜੀ, ਟਾਇਰ ਨਵੇਂ ਹੋ ਗਏ। ਹਾਂਜੀ ਹਾਂਜੀ। ਇੱਕ ਇਹਦੇ ਹੈਂਡ ਬ੍ਰੇਕ ਚਾਲੂ ਕਰਿਆ ਜੀ ਅਸੀਂ, ਮਤਲਬ ਵੀ ਬ੍ਰੇਕਾਂ ਮਤਲਬ ਆਮ ਪ੍ਰੈਸ਼ਰ 'ਤੇ ਹੁੰਦੀਆਂ, ਸੁੱਕੀਆਂ ਬ੍ਰੇਕਾਂ ਕਰਕੇ ਅਤੇ ਇਹਨੂੰ ਹੈਂਡ ਬ੍ਰੇਕ ਵੀ ਲੱਗਦੇ ਕਰਤੇ।
ਹਾਂਜੀ, ਠੀਕ ਹੈ ਬਾਈ।
ਹਾਂਜੀ। ਇੱਕ ਅਪਡੇਟ ਅਸੀਂ ਲਿੰਕਾਂ 'ਚ ਕਰੀ ਹੈ ਕੁਛ।
ਆ ਜਾਓ ਦੋਸਤੋ, ਸਾਰਾ ਤੁਹਾਨੂੰ ਦਿਖਾਉਣੇ ਆ ਹਨਾ ਵੀ ਕੀ ਕੀ ਇਹ 'ਚ ਬਦਲਾਅ ਕੀਤੇ ਬਾਈ ਹੋਰਾਂ ਨੇ। ਟਰੈਕਟਰ ਬਹੁਤ ਸੋਹਣਾ ਤਿਆਰ ਕੀਤਾ। ਹਾਂਜੀ ਬਾਈ।
ਇੱਕ ਤਾਂ ਅਸੀਂ ਆਹ ਲਿੰਕਾਂ ਦੀ ਅਪਡੇਟ ਕਰੀਏ, ਸਪੋਰਟ ਡੰਡੇ ਪਾਏ, ਉੱਧਰੋਂ ਜਿਹੜੇ ਇਹਨਾਂ ਦੇ ਟੋਕੇ ਹੁੰਦੇ ਆ ਉਹਨਾਂ ਨੂੰ ਹੈਵੀ ਕਰਿਆ ਹੈਗਾ।
ਠੀਕ ਹੈ ਜੀ।
ਅਤੇ ਇੱਕ ਅਸੀਂ ਆਹ ਡੰਡਾ ਟੰਗਣ ਵਾਸਤੇ ਇਨਸਾਨੀ ਪਤਾ ਵੀ ਇਸ ਤਰ੍ਹਾਂ ਨਿਕਲੂਗਾ ਅਤੇ ਬਸ ਇਸ ਤਰ੍ਹਾਂ ਵੀ ਦਿੱਕਤ ਨਹੀਂ ਕੋਈ ਆਪਾਂ ਨੂੰ।
ਹਾਂਜੀ
ਇਹ ਨਹੀਂ ਵੀ ਡੰਡਾ ਆਪਣਾ ਕਿਸੇ ਚੀਜ਼ 'ਚ ਅੜ ਜੂ, ਕੱਲ੍ਹ ਨੂੰ ਕੋਈ ਟਰਾਲੀ ਆ ਵੀ ਉਹਦੇ ਵਿੱਚ ਅੜ ਜੇ, ਕੋਈ ਖਰਾਬ ਹੋ ਜੇ, ਨੁਕਸਾਨ ਨਹੀਂ ਹੁੰਦਾ ਜੀ।
ਹਾਂਜੀ, ਸਾਰੇ ਕੰਮ ਸੌਖੇ ਕਰਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਪੇਂਟ ਬਾਈ ਜਿਵੇਂ ਕੀਤਾ ਤੁਸੀਂ, ਇਹ ਸਾਰਾ ਵਰਕਸ਼ਾਪ ਤੇ ਕੀਤਾ ਹੋਇਆ ਸਾਰਾ?
ਹਾਂਜੀ ਹਾਂਜੀ ਹਾਂਜੀ, ਵਰਕਸ਼ਾਪ ਆਪਣੀ ਖੁਦ ਦੀ ਉੱਥੇ ਭਲਾਈ ਹੈ ਨਾ, ਕਿਸਾਨ ਏਕਤਾ ਦੇ ਨਾਂ 'ਤੇ।
ਠੀਕ ਹੈ ਜੀ। ਆ ਜਾਓ ਫਿਰ ਅਗਲੇ ਪਾਸੇ ਆਪਾਂ ਦਿਖਾਉਣੇ ਆ ਹਨਾ।
ਹਾਂਜੀ।
ਪੇਂਟ ਦਾ ਕੰਮ ਵੀ ਬਾਈ ਬਹੁਤ ਸੋਹਣਾ ਹੋਇਆ। ਬਾਈ ਕਿਹੜਾ ਵਰਤਦੇ ਹੋ ਪੇਂਟ ਤੁਸੀਂ ਟਰੈਕਟਰਾਂ ਤੇ?
ਇਹ 2K ਹੈ ਜੀ।
2K ਵਰਤਦੇ ਹੋ ਹਨਾ।
ਹਾਂਜੀ ਹਾਂਜੀ। ਅਤੇ ਹਾਂਜੀ ਹਾਂਜੀ, ਕਿ ਫੇਂਟ ਨਹੀਂ ਹੁੰਦਾ, ਇਸ ਤਰ੍ਹਾਂ ਹੀ ਰਹੂਗਾ ਰੰਗ।
ਇਹਦੀ ਗਾਰੰਟੀ ਗਰੰਟੀ ਹੁੰਦੀ ਹੈ ਫਿਰ ਬਾਈ? ਕਿੰਨੇ ਟਾਈਮ ਦੀ ਹੁੰਦੀ ਹੈ ਗਾਰੰਟੀ ਜੀ?
ਇਹ ਲਾਈਫ ਟਾਈਮ ਹੀ ਰਹੂਗਾ ਜੀ। ਜਿਵੇਂ ਆਪਣੇ ਗੱਡੀਆਂ ਦਾ ਫੇਂਟ ਨਹੀਂ ਹੁੰਦਾ, ਉਹ ਚੀਜ਼ ਹੈ ਜੀ, ਉਹੀ ਰੰਗ ਆ 2K। ਇਹ ਗੱਡੀ ਨੂੰ ਆਪਾਂ ਜਿਵੇਂ ਧੁੱਪੇ ਠਾਲ ਦਈਏ ਫੇਂਟ ਨਹੀਂ ਹੁੰਦੀ, ਉਵੇਂ ਇਹ ਫੇਂਟ ਨਹੀਂ ਹੁੰਦਾ, ਇਸ ਤਰ੍ਹਾਂ ਹੀ ਰਹੂਗਾ।
ਠੀਕ ਹੈ ਜੀ।
ਚੀਜ਼ ਵੱਜ ਕੇ ਰੰਗ ਲਏਗਾ ਤਾਂ ਗੱਲ ਵੱਖ ਆ ਜੀ, ਵੀ ਫੇਂਟ ਨਹੀਂ ਹੁੰਦਾ।
ਹਾਂਜੀ, ਠੀਕ ਹੈ ਜੀ।
ਇੱਕ ਇਹਦੇ ਅਸੀਂ ਸੁੱਚ ਲਾਈ ਹੈ ਜੀ ਆਹ, ਮਤਲਬ ਵੀ ਕੱਲ੍ਹ ਨੂੰ ਕੋਈ ਸ਼ਾਰਟ ਸਰਕਟ ਹੁੰਦਾ ਜਾਂ ਆਪਾਂ ਟਰੈਕਟਰ ਆਫ ਸੀਜ਼ਨ ਦੇ ਵਿੱਚ ਰੋਕਣਾ ਅਤੇ ਇਹਨੂੰ ਆਪਾਂ ਇੱਥੋਂ ਕੱਟ ਕੇ ਇਸ ਤਰ੍ਹਾਂ ਅਤੇ ਵੀ ਬੈਟਰੀ ਦੀ ਲਾਈਫ ਵੱਧ ਜੂਗੀ।
ਹਾਂਜੀ ਹਾਂਜੀ, ਅੱਛਾ, ਠੀਕ ਹੈ ਬਾਈ।
ਹਾਂਜੀ।
ਸੋ ਦੇਖਿਆ ਦੋਸਤੋ ਤੁਸੀਂ ਹਨਾ, ਬਾਈ ਹੋਰਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈਗਾ ਤੇ ਟਰੈਕਟਰ ਦੱਸ ਰਿਹਾ, ਖੁਦ ਹੀ ਦੱਸ ਰਿਹਾ ਹੈਗਾ। ਬਾਈ ਇੱਕ ਵਾਰੀ ਤੋਰ ਕੇ ਵੀ ਦਿਖਾ ਦਿਓ ਹਨਾ। ਟਾਇਰ ਫਿਰ ਬਾਈ ਕਿਹੜੇ ਕੀ ਸਾਈਜ਼ ਦੇ ਪਏ ਹੈਗੇ?
ਇਹ ਰੀਨ ਵਾਲੀ 16 9 28 ਦੀ ਹੈ ਜੀ।
16 9 28 ਦੇ।
ਹਾਂਜੀ ਹਾਂਜੀ, ਥੋੜ੍ਹੇ ਜਿਹੇ ਅਗਲੇ ਚੇਂਜ ਕਰੇ ਅਸੀਂ।
ਠੀਕ ਹੈ ਜੀ। ਅੱਛਾ, ਆਵਾਜ਼ ਦੇਖੋ ਬਾਈ ਟਰੈਕਟਰ ਦੀ ਹਨਾ। ਬਾਈ ਹਰਮੀਤ, ਜੇ ਆਪਾਂ ਖਰਚੇ ਦੀ ਗੱਲ ਕਰੀਏ ਇਹਦੇ ਤੇ ਮੋਟਾ ਮੋਟਾ ਕਿੰਨਾ ਖਰਚਾ ਆ ਗਿਆ ਹੈਗਾ ਹੁਣ ਤੱਕ?
ਇਹ 'ਚ ਐਂ ਆ ਜੀ, ਜੇ ਤਾਂ ਹੁਣ ਮੰਨ ਲਓ ਜੀ ਇਹਦਾ ਪਿਛਲੇ ਹਿੱਸੇ ਦਾ ਕੰਮ ਕਰਿਆ ਸੀ, ਉਹਨੂੰ ਆਪਾਂ ਮਿਲਾਈਏ ਫਿਰ ਤਾਂ ਇਹ ਜਾਂਦਾ ਜੀ ਇਹ 3 ਲੱਖ ਤੋਂ ਉੱਪਰ।
ਠੀਕ ਹੈ ਜੀ, ਵਿੱਚੇ ਮਿਹਨਤ ਪਾ ਕੇ।
ਹਾਂਜੀ ਹਾਂਜੀ। ਜੇ ਅੱਜ ਦੀ ਘੜੀ ਇਕੱਲਾ ਆਪਾਂ ਜਿਵੇਂ ਹੁਣ ਮੰਨ ਲਾ ਵੀ ਟਾਇਰ ਪਾਏ ਆ ਜੀ, ਪੇਂਟ ਜੋਬ ਹੋ ਗਿਆ, ਵੀ ਹੋਰ ਕੋਈ ਕੰਮ ਕਰਿਆ ਨਿੱਕਾ ਮੋਟਾ, ਅਤੇ 2.25 ਲੱਖ ਦੇ ਆਸੇ ਪਾਸੇ ਹੈਗਾ ਜੀ, ਮੋਟਾ ਆਈਡੀਆ ਜੀ।
ਹਾਂਜੀ ਹਾਂਜੀ, ਸਾਰਾ ਰਿਪੇਅਰ ਤੇ ਮਿਹਨਤ ਪਾ ਕੇ 3 ਲੱਖ ਦੇ ਆਸ-ਪਾਸ ਹੋ ਗਿਆ।
ਹਾਂਜੀ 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 ਹਾਂਜੀ।
ਮਾਡਲ ਕਿਹੜਾ ਬਈ ਟਰੈਕਟਰ ਇਹ?
ਇਹ 2001 ਹੈ ਜੀ।
2000।
ਹਾਂਜੀ। ਇਹ ਸਾਡੇ ਪਿੰਡ ਦੇ ਵਿੱਚ ਦੋ ਟਰੈਕਟਰ ਹੀ ਆਏ ਸੀ ਅਤੇ ਇੱਕ ਇਹ ਸਾਡੇ ਚਾਚਾ ਜੀ ਕੋਲੇ ਆਏ ਸੀ, ਇੱਕ ਸਾਡੇ ਵੀਰ ਸੀ ਬਲਦੇਵ ਸਿੰਘ ਨੰਬਰਦਾਰ ਸਾਹਿਬ, ਉਹਨਾਂ ਕੋਲੇ ਟਰੈਕਟਰ ਜੀ।
ਹਾਂਜੀ, ਠੀਕ।
ਠੀਕ ਹੈ ਜੀ।
ਹਾਂਜੀ।
ਦੋਸਤੋ, ਜਿਨ੍ਹਾਂ ਨੇ ਟਰੈਕਟਰ ਇਹ ਤਿਆਰ ਕਰਵਾਇਆ, ਜਿਹੜੇ ਮਾਲਕ ਹੈਗੇ ਟਰੈਕਟਰ ਦੇ, ਜਿੰਨੇ ਜਗ੍ਹਾ ਤੇ ਆਪਾਂ ਖੜੇ ਆ ਹਨਾ, ਆਪਣੇ ਪਿੰਡ ਤੋਂ ਨੇ ਅੰਕਲ ਜਗਤਾਰ ਸਿੰਘ ਜੀ, ਤੇ ਇਹਨਾਂ ਦਾ ਇਹ ਟਰੈਕਟਰ ਹੈਗੇ।
ਹਾਂ ਮਾਈਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਹਨਾ, ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ ਜੀ।
ਮਹਾਰਾਜ ਸਾਰਿਆਂ ਨੂੰ ਵਧਾਵੇ ਜੀ। ਹਾਂ, ਸਾਰਿਆਂ ਨੂੰ ਵਧਾਵੇ ਜੀ।
ਤੇ ਇਹ ਖਿਆਲ ਕਿਵੇਂ ਆਇਆ ਆਪਣੇ ਵੀ ਅੱਜ ਕੱਲ੍ਹ ਆਪਾਂ ਸੋਚਦੇ ਹਾਂ ਵੀ ਯਾਰ ਨਵਾਂ ਟਰੈਕਟਰ ਲਿਆਈਏ ਹਨਾ, ਤੁਸੀਂ ਇਹ ਟਰੈਕਟਰ ਤੇ ਕਾਫੀ ਪੈਸੇ ਲਾਤੇ ਆ, ਸੋਹਣਾ ਤਿਆਰ ਹੋ ਗਿਆ ਸੰਦ ਵਧੀਆ।
ਹਾਂਜੀ।
ਤੁਹਾਡੇ ਮਨ 'ਚ ਕਿਵੇਂ ਆਇਆ ਸੀ ਵੀ ਆਪਾਂ ਟਰੈਕਟਰ ਇਹੀ ਪੁਰਾਣਾ ਮੋਡੀਫਾਈ ਕਰਵਾਉਣਾ ਜੀ?
ਇਹ ਬਸ ਸ਼ੌਂਕ ਨੇ ਹੀ ਰੱਖਿਆ ਜੀ।
ਹਾਂਜੀ।
ਹਾਂ, ਟਰੈਕਟਰ ਹੋਰ ਵੀ ਹੈਗੇ ਆ, ਪਰ ਇਹ ਰੱਖਣ ਦੀ ਸਕੀਮ ਹੀ ਆ ਸਾਡੀ ਵੀ ਸ਼ੁਰੂ 'ਚ।
ਠੀਕ ਹੈ ਜੀ। ਅੱਛਾ, ਇਹਨੂੰ ਰੱਖਣਾ ਹੀ ਹੈਗਾ। ਤੁਸੀਂ ਨਵਾਂ ਹੀ ਕਢਵਾਇਆ ਸੀ ਜੀ?
ਹਾਂ, ਨਵਾਂ ਕਢਵਾਇਆ ਸੀ 2001 'ਚ ਜੀ।
ਜਿਵੇਂ ਬਾਈ ਹੋਰਾਂ ਨੇ ਕੰਮ ਕੀਤਾ ਹਨਾ, ਸਾਰਾ A to Z ਕੰਮ ਹੋਇਆ ਇਹਦਾ ਜੀ, ਤੁਹਾਨੂੰ ਕਿਵੇਂ ਪਸੰਦ ਆਇਆ ਇਹਨਾਂ ਦਾ ਕੰਮ ਕੀਤਾ ਹੋਇਆ ਜੀ?
ਹਾਂਜੀ, ਬਹੁਤ ਸੋਹਣਾ ਜੀ,
ਲੱਗਦਾ ਹਨਾ ਵੀ ਨਵਾਂ ਕਢਵਾ ਕੇ ਲਿਆਂਦਾ ਹੁੰਦਾ, ਨਵੇਂ ਤੋਂ ਹੀ ਵੱਧ ਲੱਗਦਾ।
ਨਵੇਂ ਤੋਂ ਵੀ ਵੱਧ ਲੱਗਦਾ ਜੀ। ਉਦੋਂ ਟੂਕੇ ਰੰਗ ਹੁੰਦਾ ਨਹੀਂ ਸੀਗਾ ਜਦੋਂ ਲਿਆਂਦਾ ਸੀ।
ਆਪਾਂ ਨੂੰ ਰੈਫਰੈਂਸ ਤਾਂ ਮਿਲਦੀ ਹੈ ਜੀ ਕਿਤੋਂ, ਕਿ ਆਪਾਂ ਨੂੰ ਕਿਤੋਂ ਰੈਫਰੈਂਸ ਮਿਲਦੀ ਹੈ ਕਿ ਇੱਥੋਂ ਤਿਆਰ ਕਰਾਓ ਨਾ ਜੀ।
ਹਾਂਜੀ
ਕਈ ਵਾਰੀ ਆਪਾਂ ਨੂੰ ਐਂ ਹੁੰਦਾ ਕਿ ਸ਼ਹਿਰੋਂ ਤਿਆਰ ਕਰਾਈਏ, ਫਿਰ ਤੁਹਾਡੀ ਸਕੀਮ ਇਹ ਕੀ ਬਣੀ ਕਿ ਭਲਾਈਆਂ ਨੂੰ ਹੀ ਬਾਈ ਹਰਮੀਤ ਕੋਲ ਹੀ ਤਿਆਰ ਕਰਵਾਉਣਾ ਜੀ?
ਹਾਂਜੀ। ਹੂੰ। ਬਹੁਤ ਵੀਡੀਓ ਵੇਖੀਆਂ ਜੀ ਪਹਿਲਾਂ, ਪੰਜ ਗਰਾਈ ਵਾਲੇ ਦੀ ਵੇਂਹਦੇ ਰਹੇ ਆ।
ਹਾਂਜੀ।
ਹਾਂਜੀ।
ਬਾਕੀ ਕੰਮ ਇਹਨਾਂ ਦਾ ਵੀ ਹੈ ਨਾ ਜੀ।
ਕੰਮ ਹਾਂ ਚੰਗਾ ਕਰਕੇ ਫੇਰ ਹੀ ਇੱਥੋਂ ਕਰਵਾਇਆ ਜੀ ਪਿੰਡੋਂ।
ਠੀਕ ਹੈ ਜੀ।
ਬਾਕੀ ਪਹਿਲਾਂ ਤੋਂ ਹੀ ਇਹ ਮੇਰਾ ਕੰਮ ਕਰਦੇ ਆ ਵੀ ਟਰੈਕਟਰ ਦਾ ਵੀ ਇਹਨਾਂ ਨੇ ਇੰਜਨ ਗੇਅਰ ਦਾ
ਹਾਂਜੀ।
ਹਾਂਜੀ।
ਕੀਤਾ ਵੀ ਕੰਮ ਚੰਗਾ ਕਰਕੇ ਹੀ, ਜੇ ਸਾਡਾ ਕੰਮ ਵੀ ਵਧੀਆ ਲੱਗਿਆ ਇੰਜਨ ਗੇਅਰ ਦਾ ਤਾਂ ਅਸੀਂ ਰੰਗ ਕਰਵਾਇਆ ਇਹਦਾ।
ਠੀਕ ਹੈ ਜੀ।
ਹਾਂ,
ਹੋਰ ਕੋਈ ਇਹਦੀ ਸ਼ਿਕਾਇਤ ਵਗੈਰਾ ਤਾਂ ਨਹੀਂ ਕੋਈ ਜੋ ਤਿਆਰ ਹੋਣ ਤੋਂ ਬਾਅਦ ਹੀ?
ਨਾ ਜੀ, ਕੋਈ ਸ਼ਿਕਾਇਤ ਨਹੀਂ।
ਜਮਾਂ ਹੋ ਗਿਆ, ਹਫ਼ਤੇ ਨੂੰ ਹੋ ਗਿਆ ਤੁਹਾਨੂੰ ਹੈ ਨਾ ਜੀ ਤੁਰੇ ਫਿਰਦਿਆਂ ਨੂੰ, ਕੋਈ ਐਂ ਤਾਂ ਨਹੀਂ ਲੱਗਿਆ ਕਿਸੇ ਪਾਸੇ ਦਿੱਕਤ ਕੋਈ ਆਈ ਹੋਵੇ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਦਿੱਕਤ ਨਹੀਂ ਆਈ ਜੀ।
ਠੀਕ ਹੈ ਜੀ।
ਹਾਂਜੀ।
ਜਿਵੇਂ ਹੁਣ ਤੁਸੀਂ ਤੋਰਦੇ ਹੋ ਜੀ, ਫਿਰ ਪੁੱਛਦੇ ਹੋਣਗੇ ਲੋਕ ਹਨਾ ਵੀ ਕਿੱਥੋਂ ਤਿਆਰ ਕਰਵਾਇਆ ਜੀ?
ਬਹੁਤ ਬਹੁਤ ਜੀ।
ਬਹੁਤ ਪੁੱਛਦੇ ਆ ਜੀ।
ਹਾਂ, ਬਹੁਤ ਵੇਖਣ ਆਉਂਦੇ ਆ ਵੀ ਉਹਨਾਂ ਕਾਰਾਂ ਨੂੰ ਨਹੀਂ ਆਉਂਦੇ ਜਿੰਨਾ ਟਰੈਕਟਰ ਨੂੰ ਆਉਂਦੇ ਆ।
ਠੀਕ ਹੈ ਜੀ। ਟਰੈਕਟਰ ਨੂੰ ਦੇਖਣ ਆਉਂਦੇ ਆ।
ਹਾਂ, ਆਉਂਦੇ ਆ। ਹਾਂ
ਬਾਕੀ ਐਵੇਂ ਰੰਗ ਐਵੇਂ ਲੱਗਦਾ ਨਾ ਓਰੀਜਨਲ ਹੁੰਦਾ ਹੈ ਨਾ ਜੀ, ਕਿਉਂ ਐ ਜਦੋਂ ਹੁਣ ਵੇਖਦੇ ਓਰੀਜਨਲ ਤੋਂ ਵੀ ਉੱਤੇ ਹੈ।
ਹਾਂ, ਰੇਹ ਨਾਲ ਤਾਂ ਵੀ ਉੱਤੇ ਆ ਜੀ। ਜਿਹੜਾ 911 ਦਾ ਉਦੋਂ ਰੰਗ ਆਉਂਦਾ ਸੀ ਨਾ, ਉਦੋਂ ਸਿੰਪਲ ਆਉਂਦੇ ਸੀ ਰੰਗ,
ਹਾਂਜੀ।
ਠੀਕ ਹੈ ਜੀ।
ਲੈ ਜਾਂਦੇ ਸੀ ਬਹੁਤ।
ਠੀਕ ਹੈ ਜੀ।
ਅਤੇ ਪਹਿਲਾਂ ਅਸੀਂ ਲਿਆ ਸੀ ਇੱਕ 91 'ਚ ਵੀ,
ਅੱਛਾ ਜੀ।
ਠੀਕ ਹੈ ਜੀ।
ਉਹਦਾ ਰੰਗ ਉਤਰ ਗਿਆ, ਸਿਲਵਰ ਕਲਰ ਆਉਂਦਾ ਹੁੰਦਾ ਸੀ ਉਦੋਂ।
ਠੀਕ ਹੈ ਜੀ।
ਅਤੇ ਇਹਦਾ ਮਤਲਬ ਰੰਗ ਵੀ ਪਹਿਲਾਂ ਐਡੇ ਬਾਹਲੇ ਵਧੀਆ ਨਹੀਂ ਹੁੰਦੇ ਸੀਗੇ, ਜਿਹੜਾ ਹੁਣ ਟੂਕੇ ਰੰਗ, ਟੂਕੇ ਹੀ ਪ੍ਰਾਈਮਰ ਮਾਰਿਆ ਸੀ।
ਅੱਛਾ ਜੀ।
ਹਾਂ, ਵੀ ਸਾਰਾ ਰੇਹ ਨਾਲ ਰੰਗ।
ਇੱਕ ਗੱਲ ਹੋਰ ਆ ਜੀ, 911 ਜਿਵੇਂ ਪੁਰਾਣਾ ਟਰੈਕਟਰ ਆ ਹਨਾ, ਇਹਦਾ ਦੁਬਾਰਾ ਲੋਕਾਂ ਨੂੰ ਸ਼ੌਂਕ ਹੈਗਾ, ਤੁਹਾਡੇ ਕੋਲੇ 911 ਰੱਖਿਆ ਹੋਇਆ, ਵੀ ਕੀ ਕਾਰਨ ਹੈਗਾ ਜਿਹੜੇ ਬੰਦੇ ਕੋਲੇ 911 ਹੈਗਾ ਵੀ ਉਹ ਵੇਚਦਾ ਕਿਉਂ ਨਹੀਂ ਜਾਂ ਇੰਨਾ ਲਗਾ ਕਿਉਂ ਹੁੰਦਾ ਇਸ ਟਰੈਕਟਰ ਨਾਲ?
ਜਿਹੜੇ ਇਹ 'ਚ ਫੰਕਸ਼ਨ ਆ ਜੀ, ਉਹ ਅੱਜ ਦੇ ਰਹੇ ਆ।
ਹਾਂਜੀ।
ਇਹਦਾ ਜਨਮ ਹੀ ਉਹ ਫੰਕਸ਼ਨਾਂ 'ਚ ਹੋਇਆ ਵੀ ਜਿਹੜੇ ਅੱਜ ਵੀ ਇੰਨੇ ਗੇਅਰਾਂ ਦੀਆਂ ਸਪੀਡਾਂ ਅਤੇ ਚੱਲਣ 'ਚ ਮਤਲਬ ਵੀ ਬਹੁਤ ਵਧੀਆ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਇਹ 'ਤੇ ਅਸੀਂ ਆਪ ਹੀ ਡਰਾਈਵਰੀ ਬਹੁਤ ਕੀਤੀ ਆ।
ਅੱਛਾ ਜੀ।
ਹਾਂ, ਵੀ ਸ਼ੌਂਕ ਹੀ ਸੀ ਸਾਨੂੰ।
ਬਾਕੀ ਤੁਹਾਡੇ ਕੋਲੇ ਹੋਰ ਵੀ ਕਾਫੀ ਟਰੈਕਟਰ ਹੈਗੇ ਹਨਾ?
ਹਾਂ, ਹੋਰ ਵੀ ਹੈਗੇ ਆ, ਪਰ ਜਿਹੜੀ ਇਹਦੀ ਚਲਾਈ ਤੇ ਦੂਜਿਆਂ ਦਾ ਫਰਕ ਆ।
ਠੀਕ ਹੈ ਜੀ। ਜ਼ਿਆਦਾ ਇਹਦੇ ਤੋਂ ਕੀ ਕੰਮ ਲੈਂਦੇ ਹੋ ਜੀ ਤੁਸੀਂ ਖੇਤੀ 'ਚ?
ਅਸੀਂ ਖੇਤੀ ਸਾਰਾ ਕੰਮ ਲਿਆ, ਕਰਾਹਾ ਬਹੁਤ ਮਾਰਿਆ ਜੀ ਇਹਦੇ ਨਾਲ।
ਅੱਛਾ ਜੀ।
ਹਾਂ, ਸਾਰੀ ਜ਼ਮੀਨ ਹੀ ਪੱਧਰ ਇਹਨੇ ਕੀਤੀ ਆ ਅਸਲ ਤਾਂ।
ਮਸ਼ੀਨ ਤੇ ਚੱਲੇ।
ਹਾਂ, ਮਸ਼ੀਨ 'ਤੇ 14 ਸੀਜ਼ਨ ਮਸ਼ੀਨ 'ਤੇ ਵੀ ਚਲਾਇਆ ਪਹਿਲਾਂ।
ਠੀਕ ਹੈ ਜੀ। ਅੱਛਾ ਅੱਛਾ, ਕਾਫੀ ਕੰਮ ਲਿਆ ਹੈਗਾ ਹਨਾ।
ਹਾਂ ਜੀ। ਹਾਂ ਹਾਂ, ਪਹਿਲਾਂ ਮਸ਼ੀਨ 'ਤੇ ਹੀ ਚੱਲਿਆ ਸ਼ੁਰੂ 'ਚ ਆਉਂਦਾ ਸੀ।
ਠੀਕ ਹੈ ਜੀ।
ਹਾਂਜੀ।
ਤੋ ਦੋਸਤੋ, ਤੁਸੀਂ ਦੇਖਿਆ ਹਨਾ ਸਾਰਾ ਕੰਮ, ਤੇ ਬਾਈ ਹੋਰਾਂ ਦਾ ਜਿਹੜਾ YouTube ਤੇ ਵੀ ਚੈਨਲ ਹੈਗਾ ਤੇ ਇੰਸਟਾ ਤੇ ਇਹਨਾਂ ਦਾ ਹਰਮੀਤ ਸਿੰਘ।
7560 ਨਾਮ ਤੇ ਇਹਨਾਂ ਦੀ ਇੰਸਟਾ ਆਈਡੀ ਹੈਗੀ ਆ, ਇੱਥੇ ਤੁਸੀਂ ਫੋਲੋ ਕਰ ਸਕਦੇ ਹੋ, ਉਹਨਾਂ ਦਾ ਕੰਮ ਦੇਖ ਸਕਦੇ ਹੋ। ਬਾਕੀ ਆਪਾਂ ਸਕਰੀਨ ਤੇ ਇਹਨਾਂ ਦੇ ਨੰਬਰ ਚਲਾ ਰਹੇ ਆ, ਜੇ ਕਿਸੇ ਨੇ ਕੰਮ ਕਰਵਾਉਣਾ ਹੈਗਾ ਤਾਂ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਰਿਪੇਅਰ ਕਰਵਾਉਣੀ ਆ, ਮੋਡੀਫਿਕੇਸ਼ਨ ਕਰਵਾਉਣੀ ਆ, ਤਾਂ ਸਾਰਾ ਕੁਝ ਇਹਨਾਂ ਤੋਂ ਕਰਵਾ ਸਕਦੇ ਹੋ। ਬਾਈ ਹਰਮੀਤ ਤਾਂ ਟਰੈਕਟਰਾਂ ਦਾ ਕੰਮ ਹੀ ਕਰਦਾ ਜਾਂ ਹੋਰ ਵੀ ਕੋਈ ਗੱਡੀਆਂ ਗੁੱਡੀਆਂ ਦਾ ਵੀ ਕਰਦਾ?
ਨਹੀਂ, ਗੱਡੀਆਂ ਦਾ ਨਹੀਂ ਕਰਦੇ ਜੀ ਅਸੀਂ ਜ਼ਿਆਦਾ, ਮਤਲਬ ਟਰੈਕਟਰਾਂ ਦਾ ਹੀ ਕਰਦੇ ਹਾਂ ਜਾਂ ਇਲੈਕਟ੍ਰੋਨਿਕ ਕੋਈ ਮਤਲਬ ਉਸ ਤਰ੍ਹਾਂ ਦਾ ਕੰਮ ਕਰਦੇ ਹਾਂ, ਅਲਟਰਨੇਟਰ ਸੈਲਫ ਵਗੈਰਾ ਅਤੇ ਵੀ ਟਰੈਕਟਰ ਦੀਆਂ ਲਾਈਟਾਂ ਖਰਾਬ ਹੋ ਗਈਆਂ ਕਿਸੇ ਕੰਬਾਈਨ ਦੀਆਂ, ਉਹ ਸਾਰਾ ਕੰਮ ਕਰਦੇ ਹਾਂ ਜੀ ਅਸੀਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਬਾਈ, ਧੰਨਵਾਦ ਬਾਈ ਬਹੁਤ ਬਹੁਤ ਜਿੰਨੇ ਭਰਾ ਆਏ ਹਨਾ।
ਇੱਕ ਹੀ ਅਸੀਂ ਥੋੜ੍ਹੀ ਜਾਣਕਾਰੀ ਹੋਰ ਦੇਣੀ ਸੀ। ਪਾਣੀ ਚੋਂ ਜਦੋਂ ਇਹ ਆਇਆ ਉਦੋਂ ਬਾਅਦ ਲੀਕ ਹੋ ਗਿਆ ਸੀ, ਇਹਦਾ ਹੱਲ ਨਹੀਂ ਹੋ ਰਿਹਾ ਸੀ। ਇਹ ਸਾਡੇ ਵੀਰ ਗੁਰਵਿੰਦਰ ਸਿੰਘ JK Kotkapura ਹੈ, ਉਹਨਾਂ ਕੋਲੋਂ ਸਾਡਾ ਇਹ ਜਿੱਕ ਦਾ ਹੱਲ ਹੋਇਆ ਜੀ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਸਾਡਾ ਇਸ ਚੀਜ਼ ਦਾ ਮਸਲਾ ਹੱਲ ਕਰਕੇ ਦਿੱਤਾ ਉਹਨਾਂ ਨੇ।
ਅੱਛਾ ਬਾਈ। ਹਾਂਜੀ, ਹਾਂਜੀ,
ਹਾਂਜੀ, ਅਤੇ ਜੇ ਕਿਸੇ ਵੀਰ ਨੂੰ ਹੋਰ ਵੀ ਕੋਈ ਸਮੱਸਿਆ ਆਉਂਦੀ ਆ ਤਾਂ ਉਹਨਾਂ ਨਾਲ ਮਤਲਬ ਕਨੈਕਟ ਕਰਨ ਅਤੇ ਉਹ ਹੱਲ ਕਰਦੇ ਆ ਹਰੇਕ ਚੀਜ਼ ਦਾ ਜੀ।
ਠੀਕ ਹੈ ਬਾਈ।
ਹਾਂਜੀ,
ਤੇ ਆਪਣਾ ਬਾਈ ਮੋਬਾਈਲ ਨੰਬਰ ਬੋਲ ਦਿਓ ਹਨਾ।
ਆਪਣਾ ਨੰਬਰ ਹੈਗਾ ਜੀ 9463516931 ਅਤੇ ਵੱਡੇ ਬਾਈ ਦਾ ਨੰਬਰ ਹੈਗਾ ਜੀ 97875
98 98।
ਆਇਓ।
98775 08301 ਜੀ।
ਠੀਕ ਆ ਬਾਈ, ਇਹ ਆਪਣੇ ਪਿੰਡ ਵਰਕਸ਼ਾਪ ਆ ਹਨਾ, ਬਾਈ ਹਰਮੀਤ ਤੇ ਬਾਈ ਗੁਰਸੇਵਕ ਸੋਨੀ, ਇਹਨਾਂ ਦਾ ਪਿੰਡ ਸਾਹਿਬ ਚੰਦ ਹੈਗਾ।
ਹਾਂਜੀ,
ਬਾਈ ਹੋਰਾਂ ਨੇ ਦੋਨਾਂ ਨੇ ਟਰੈਕਟਰ ਤਿਆਰ ਕੀਤਾ, ਬਹੁਤ ਸੋਹਣਾ ਕੰਮ ਹੋਇਆ। ਕਿਸੇ ਵੀ ਭਰਾ ਨੂੰ ਕੋਈ ਲੋੜ ਹੈਗੀ ਆ ਟਰੈਕਟਰ ਦੀ ਤਿਆਰੀ ਕਰਵਾਉਣੀ ਆ, ਕੋਈ ਰਿਪੇਅਰ ਦਾ ਕੰਮ ਕਰਵਾਉਣਾ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕਿਸਾਨ ਏਕਤਾ ਵਰਕਸ਼ਾਪ, ਬੱਸ ਸਟੈਂਡ ਭਲਾਈਆਣਾ।
ਬਾਕੀ ਜੀ ਗੱਲ ਇਹ ਆ ਵੀ ਕਿਸੇ ਵੀਰ ਨੇ ਆਪਾਂ ਤੋਂ ਕੰਮ ਚਲੋ ਨਹੀਂ ਕਰਾਉਣਾ, ਕੋਈ ਚੱਕਰ ਨਹੀਂ, ਜੇ ਕੋਈ ਰਾਏ ਲੈਣੀ ਆ ਆਪਾਂ ਰਾਏ ਦੇ ਸਕਦੇ ਹਾਂ ਜੀ, ਵੀ ਜਦੋਂ ਮਰਜ਼ੀ ਕੋਈ ਫੋਨ ਲਾਵੇ, ਕੋਈ ਦਿੱਕਤ ਨਹੀਂ ਆਪਾਂ ਨੂੰ ਜੀ।
ਠੀਕ ਹੈ।
ਆਪਾਂ ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ, ਸਤਿ ਸ਼੍ਰੀ ਅਕਾਲ।